ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ। ਸੋ ਕਿਸਾਨ ਭਰਾਵੋ, ਅੱਜ ਦੀ ਵੀਡੀਓ ਤੁਹਾਡੇ ਵਾਸਤੇ ਆਪਾਂ ਤਿੰਨ ਮੁਰ੍ਹਾ ਨਸਲ ਦੀਆਂ ਝੋਟਾਂ ਦੀ ਵੀਡੀਓ ਲੈ ਕੇ ਆਏਗੇ। ਮੁਰ੍ਹਾ ਨਸਲ ਦੀਆਂ ਤਿੰਨ ਕੱਟੀਆਂ ਝੋਟੀਆਂ ਆਪਾਂ ਕਹਿ ਸਕਦੇ ਹਾਂਗੇ। ਜਿਵੇਂ ਜਿਹੜੀ ਵਿਚਾਲੇ ਕੱਟੀ ਹੈ, ਬਹੁਤ ਸੋਹਣੇ ਚੰਗੇ ਰਿਕਾਰਡ ਦੀ ਦੱਸਿਆ ਬਾਈ ਨੇ ਸਾਨੂੰ। ਬਾਕੀ ਕੱਟੀ ਦੀ ਜਿਹੜੀ ਫੇਸ ਕੁਆਲਿਟੀ ਹੈ, ਸਰੀਰ ਦੀ ਬਣਤਰ ਤੁਹਾਨੂੰ ਦੱਸਦੀ ਵੀ ਹੋਊਗੀ। ਤਿੰਨ ਕੱਟੀਆਂ ਹੈ, ਜਿਹੜੀ ਤੁਹਾਨੂੰ ਕੱਟੀ ਪਸੰਦ ਆਊ, ਬਾਈ ਦਾ ਜਿਹੜਾ ਨੰਬਰ ਉਹ ਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ। ਸੋ ਉਸ ਤੋਂ ਪਹਿਲਾਂ ਜੇ ਬੇਨਤੀ, ਜੇਕਰ ਚੈਨਲ ਤੇ ਪਹਿਲੀ ਵਾਰ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਘੰਟੀ ਦਾ ਬਟਨ ਲਾਜ਼ਮੀ ਦਬਾ ਲਿਓ। ਤੇ ਜੇ ਕਿਸੇ ਭਰਾ ਨੇ ਮੈਥੋਂ ਕੋਈ ਇਹੋ ਜਿਹੀ ਵੀਡੀਓ ਬਣਾਉਣੀ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, 8360462501, 8360462501 ਮੇਰਾ ਨੰਬਰ ਹੈ। ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰਦੇ ਹਾਂ। ਪਹਿਲਾਂ ਵੀਡੀਓ ਪੂਰੀ ਦੇਖਿਓ, ਫਿਰ ਬਾਈ ਨਾਲ ਗੱਲਬਾਤ ਕਰਿਓ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ, ਤੁਸੀਂ ਦੱਸੋ?
ਠੀਕ ਠਾਕ ਵਧੀਆ। ਆਪਣਾ ਨਾਮ ਤੇ ਪਿੰਡ ਬੋਲ ਦਈਏ ਆਪਾਂ।
ਨਾਮ ਗੁਰਮੀਤ ਰਾਮ ਜੀ, ਸਨ ਆਫ ਦੇਸਰਾਜ, ਪਿੰਡ ਪੂਲਾ, ਪੂਲੇ ਵਾਲੀ ਦਾਣਾ ਮੰਡੀ ਦੇ ਬਿਲਕੁਲ ਨਾਲ ਘਰ ਜੀ ਆਪਣਾ।
ਹਾਂਜੀ, ਠੀਕ ਹੈ ਜੀ। ਨੇੜੇ ਪਿੰਡ ਕਿਹੜੇ ਆ ਗਏ ਆਪਣੇ?
ਨੇੜੇ ਆਪਣੇ ਨਥਾਣਾ ਆ ਗਿਆ ਜੀ, ਮਹਾਰਾਜ ਵੀ ਨੇੜੇ ਆ ਗਿਆ, ਰਾਮਪੁਰਾ ਵੀ ਨੇੜੇ ਆ, ਸੇਮਾ ਆ ਗਿਆ, ਭੁੱਚੋ, ਇਹ ਨੇੜੇ ਹੀ ਆ ਜੀ ਸਾਰੇ ਪਿੰਡ।
ਮਹਾਰਾਜ ਵੀ ਨੇੜੇ ਆ ਗਏ ਤੋਂ। ਠੀਕ ਹੈ ਜੀ, ਠੀਕ ਆ। ਤੇ ਮੋਬਾਈਲ ਨੰਬਰ ਕਿੰਨਾ ਹੈ?
Mobile number
76269 91006।
76 269 91006।
269 91006।
ਠੀਕ ਆ। ਪੂਲਾ ਪਿੰਡ ਆ ਬਾਈਆਂ ਦਾ। ਬਾਈ ਤਿੰਨ ਕੱਟੀਆਂ ਆਪਣੇ ਕੋਲੇ ਨਾ, ਪਹਿਲੇ ਨੰਬਰ ਤੇ ਆਪਾਂ ਇਧਰੋਂ ਸਟਾਰਟ ਕਰ ਲੈਣੇ ਹੈਗੇ।
ਹਾਂਜੀ ਹਾਂਜੀ, ਇਹ ਤੋਂ ਕਰ ਲੈਂਦੇ ਜੀ।
ਜਿਵੇਂ ਆਹ ਕੱਟੀ ਹੈ ਨਾ, ਇਹ ਕਿੰਨੀ ਕੁ ਉਮਰ ਦੀ ਹੈ ਲਗਭਗ ਜੇ?
ਹਾਂਜੀ, ਇਹ ਖੀਰੀ ਹੈ ਜੀ ਮੂੰਹੋਂ,
ਮੂੰਹੋਂ ਖੀਰੀ ਆ। ਉਮਰ ਦਾ ਪਤਾ ਕਿੰਨੀ ਕੁ ਹੈ?
ਉਮਰ ਇਹ 14-15 ਮਹੀਨਿਆਂ ਦੀ ਹੋਊ ਜੀ।
ਆਪਾਂ 1.5 ਸਾਲ ਦੀ, 1.25 ਸਾਲ ਦੀ ਮੰਨ ਲਈਏ। ਸਿੰਘ ਸੂੰਹ ਦੇਖੋ ਜੀ ਕੱਟੀ ਦੇ ਬਹੁਤ ਸੋਹਣੇ ਆ।
ਹਾਂਜੀ ਹਾਂਜੀ, ਸੀਲ ਸੂਲ ਬਹੁਤ ਜ਼ਿਆਦੇ।
ਤੇ ਬਾਕੀ ਸਾਰੀ ਲਗਭਗ ਕਾਲੀ ਹੈ।
ਹਾਂਜੀ
ਮੱਥੇ ਦੇ 4-5 ਜਿਹੜੇ 10 20 ਗਿਣਵੇਂ ਵਾਲ ਜਿਹੜੇ ਚਿੱਟੇ ਰੰਗ ਚ ਕਹਿ ਸਕਦੇ ਆ।
ਹਾਂਜੀ, ਥਣ ਥੁਣ ਬਹੁਤ ਸਾਫ਼ ਹੈ ਜੀ ਥੱਲੋਂ।
ਥਣ ਦਿਖਾਓ ਵੀ ਥੱਲੇ ਹਨਾ।
ਹਾਂਜੀ
ਤੇ ਇੱਥੋਂ ਆਪਾਂ ਥਣ ਦਿਖਾਈਏ, ਥਣ ਬਹੁਤ ਸੋਹਣਾ ਲੱਗਿਆ ਨਾ ਵੀਰੇ।
ਹਾਂਜੀ ਹਾਂਜੀ, ਠੰਡੀ ਆ ਬਿਲਕੁਲ ਜਮਾ, ਦਿਖਾ ਦਿੰਨੇ ਜੀ।
ਚਾਰ ਥਣ ਹੈ, ਪੰਜਵੀਂ ਛੇਵੀਂ ਫੋਟ ਛਕਣੀ। ਤੋੜ ਕੇ ਦਿਖਾ ਦਈਏ ਬਾਈ ਆਪਾਂ। ਹਾਂ, ਤੋੜ ਕੇ ਦਿਖਾ ਦਿਓ ਵੀਰੇ। ਉਹ ਤੂੰ ਮਾੜਾ ਥੋੜਾ ਸਾਈਡ ਤੇ ਹੋ ਜੀ, ਕੱਟੀ ਹੋਣਾ ਕਰਦੇ ਨਾ, ਤੂੰ ਥੋੜਾ ਇੱਧਰ ਪਾਸੇ ਜਾ।
ਸਾਈਡ ਤੇ ਜਾ ਪੁੱਤ।
ਲਗਭਗ 1.25 ਸਾਲ ਦੀ ਆ। ਹਾਈਟ ਲੰਬਾਈ ਉਚਾਈ ਜਿੰਨੀ ਕੁ ਉਮਰ ਦੇ ਹਿਸਾਬ ਨਾਲ ਹੋਣੀ ਚਾਹੀਦੀ ਹੈਗੀ ਕੱਟੀ, ਉਨੀ ਕੁ ਹੈਗੀ ਹੈਗੀ। ਬਾਕੀ ਥੱਲੋਂ ਕੱਟੀ ਬਹੁਤ ਸਾਫ ਆ, ਰਾਜੀ ਆ, ਸੰਭੀ ਪਲੀ ਆ, ਕੋਈ ਲਿੱਸੀ ਲੈ ਮੈਂ ਇੱਥੋਂ ਤੁਸੀਂ ਪਿੱਛੋਂ ਕੱਟੀ ਦੇਖ ਸਕਦੇ।
ਪਹਿਲਾਂ ਲੈਂਦੇ ਸੀ, ਮੈਂ ਕਿਹਾ ਵੀਡੀਓ ਹੁਣ ਕਿਹਾ ਆਪਾਂ ਬਾਈ ਨੂੰ ਵੀਡੀਓ ਹੀ ਪਵਾਵਾਂਗੇ।
ਠੀਕ ਹੈ, ਠੀਕ ਹੈ ਜੀ। ਤੇ ਥੋੜੀ ਇੱਥੇ ਧੁੱਪ ਪੈਂਦੀ ਹੈ ਸ਼ਾਇਦ ਤੋਂ, ਤਾਂ ਤੁਹਾਨੂੰ ਕੱਟੀ ਦੇ ਦੋ ਰੰਗ ਨਜ਼ਰ ਆਉਂਦੇ ਹੋਣਗੇ, ਨਹੀਂ ਕੱਟੀ ਸਾਰੀ ਸਾਫ ਸੁਥਰੀ ਵਧੀਆ ਇੱਕ ਰੰਗ 'ਚ ਹੀ ਹੈ। ਲੈ ਹੁਣ ਇੱਥੇ ਕੱਟੀ ਛਾਵੇਂ ਖੜੀ ਆ, ਇੱਥੋਂ ਨਿਗਾਹ ਮਾਰ ਲਓ।
ਹਾਂਜੀ ਹਾਂਜੀ,
ਠੀਕ ਆ ਵੀਰੇ, ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ। ਬਸ ਮੋੜ ਕੇ ਬੰਦ ਹੋ ਬਈ।
ਠੀਕ ਹੈ ਜੀ।
ਤਕਰੀਬਨ 1.25 1.5 ਸਾਲ ਦੀ ਹੈ। ਜਾਣੀ ਆਪਾਂ ਜੇ ਗੱਲ ਕਰੀਏ 3 ਕੁ ਮਹੀਨੇ ਤੱਕ ਟੀਕਾ ਭਰਾਉਣ ਦੇ ਕਾਬਲ ਹੈ। 2 2.5 2.5 3 ਕੁ ਮਹੀਨੇ ਤੱਕ ਕੱਟੀ ਸਾਹ ਸੁਆ ਕਰਕੇ ਨਾ। ਤਿੰਨ ਕੱਟੀਆਂ ਬਾਈ ਕੋਲੇ। ਠੀਕ ਹੈ ਜੀ। 2 ਨੰਬਰ ਤੇ ਕੱਟੀ ਆ ਗਈ ਬਈ ਹੈ ਨਾ।
ਹਾਂਜੀ, ਇਹ 6 ਮਹੀਨਿਆਂ ਦੀ ਆ ਜੀ।
ਕੀ ਗੱਲਬਾਤ ਹੈ ਕੱਟੀ ਦੀ ਇਹਦੀ? ਹਜੇ ਉਮਰ 6 ਮਹੀਨੇ ਕੱਟੀ ਦੀ ਇਹਦੀ।
ਹਾਂਜੀ
ਤੇ ਕੱਟੀ ਲੱਗਦੀ ਵੱਡੀ ਹੈ ਨਾ ਦੇਖਣ ਨੂੰ, ਵਧੀਆ ਸਾਹ ਸੁਆ ਵੀ ਆ।
ਹਾਂਜੀ, ਇਹ ਸਾਹਨ ਦੀ ਆ ਜੀ, ਬਹੁਤ ਚੰਗੇ ਸਾਹਨ ਦੀ ਆ।
ਕਿਹੜੇ ਦੀ ਹੈ ਬਈ ਇਹ?
ਇਹ ਸੂਰਬੀਰ ਦੀ ਆ ਜੀ।
ਇਹ ਸੂਰਬੀਰ ਸਾਹਨ ਆ ਜੀ।
ਇਹ ਵੀ ਥਣਾ ਥੁਣਾ ਦੀ ਬਹੁਤ ਸਾਫ਼ ਆ ਬਈ,
ਥਣ ਦਿਖਾ ਦੀ, ਇੱਥੇ ਰੋਕੋ ਬਈ ਇੱਕ ਮਿੰਟ। ਇੱਥੋਂ ਦੇਖੋ ਜੀ, ਥੋੜੀ ਔਲ ਕਰਦੀ ਨੈਣੀ ਕਰਕੇ।
ਡਰਦੀ ਆ।
ਥਣ ਦੇਖੋ ਜਿਵੇਂ ਗੱਭਣ ਕੱਟੀ ਹੁੰਦੀ ਨਾ। ਹਾਂ, ਬਾਕੀ ਇਸ ਲਗਭਗ ਸਾਰੀ ਕਾਲੀ ਹੈਗੀ, ਸਿਰਫ ਨਾ ਮਾਤਰ 1 ਤੋਂ 1.25 ਇੰਚ ਮਸਾਂ ਜਿਹੜੀ ਪੂਛ ਚਿੱਟੀ ਹੋਈ, ਬਾਕੀ ਸਾਰੀ ਕਾਲੀ ਹੈਗੀ। ਫੇਸ ਕੁਆਲਿਟੀ ਚੈੱਕ ਕਰ ਲਓ ਕੱਟੀ ਦੀ ਨਾ, ਬਹੁਤ ਹੀ ਸੋਹਣੀ ਕੱਟੀ ਹੈਗੀ। ਇੱਥੋਂ ਤੁਸੀਂ ਪਿੱਠ ਪੁੱਠ ਬਣਤਰ ਦੇਖੋ, ਪੂਰੀ ਚੌੜਾਈ ਦੇ ਵਿੱਚ ਕੱਟੀ ਹੈ। ਤਕਰੀਬਨ ਜੇ ਆਪਾਂ ਗੱਲ ਕਰੀਏ ਕੱਟੀ ਹੈ ਜੀ ਨਾ, ਮੇਲੇ ਵਾਲੀ ਕੱਟੀ ਹੁੰਦੀ ਹੈ। ਮੇਲੇ 'ਚ ਇਹੋ ਜਿਹੇ ਪਸ਼ੂ ਜਿਹੜੇ ਪਹੁੰਚਦੇ ਨੇਗੇ ਨਾ। ਬਾਈ ਤੋੜ ਕੇ ਦਿਖਾ ਦਿਓ।
ਹੁਣ ਬਾਈ ਨੇ ਦੇਖੋ ਬਾਈ ਆਪਣਾ ਤਾਂ ਵਪਾਰ ਦਾ ਕੰਮ ਹੀ ਹੈ ਨਾ, ਬਾਈ ਦੀ ਖਰੀਦੀ ਵੀ ਹੈ, ਮਾਲਕਾਂ ਨੇ ਸਾਰੀ ਸੂਰਵੀਰ ਦੀ ਹੈਗੀ।
ਹਾਂਜੀ ਹਾਂਜੀ।
ਹੁਣ ਸੂਰਵੀਰ ਜਾਂ ਤਾਂ ਕਰਮਵੀਰ ਬਰੀਡਿੰਗ ਫਾਰਮ ਤੇ ਹੈਗਾ ਸੂਰਵੀਰ ਸਾਣ, ਤੇ ਜਾਂ ਸ਼ਾਇਦ ਮੇਰੇ ਹਿਸਾਬ ਨਾਲ ABC ਵਾਲਿਆਂ ਕੋਲ ਵੀ ਹੈਗਾ ਸੂਰਵੀਰ,
ਜਿੰਨੀ ਗੱਲ ਬਈ ਹੋਈ ਆਪਾਂ ਉਨੀ ਆਖਾਂਗੇ, ਝੂਠ ਨਹੀਂ ਮਾਰਨਾ ਆਪਾਂ।
ਉਹ ਨਹੀਂ ਦੱਸਾਂਗੇ। ਠੀਕ ਹੈ ਜੀ, ਨਾ ਵਧੀਆ ਗੱਲ ਆ ਵੀਰੇ, ਦੇਖੋ ਸੱਚ ਬੋਲੋਗੇ ਲੰਬਾ ਸਮਾਂ ਚੱਲ ਪੂਗਾ।
ਹਾਂ ਨਹੀਂ ਨਹੀਂ, ਹਾਂ ਜਿਹੜੀ ਆਪਾਂ ਨੂੰ ਦੱਸੀ ਆ ਉਹੀ ਦੱਸਾਂਗੇ ਆਪਾਂ, ਉਹ ਨਹੀਂ ਕਹਿੰਦੇ।
ਲਓ ਜੀ, ਠੀਕ ਹੈ ਜੀ। ਹਾਂ ਬਾਕੀ ਦੋ ਆਪਾਂ ਕਹਿੰਦੇ ਨੇ ਜਿਹੜੀ ਆਪਾਂ ਨੂੰ ਪਤਾ ਹੈ।
ਹਾਂ ਹਾਂ,
ਇੱਥੋਂ ਦੇਖੋ ਕੱਟੀ ਰਾਜੀ ਰੂਜੀ ਪੂਰੀ ਫੁੱਲ ਆ ਗਈ, ਸੰਭੀ ਪਲੀ ਆ ਨਾ। ਠੀਕ ਆ ਵੀਰੇ, ਬੰਨ ਦੋ ਜੀ। ਇੱਥੋਂ ਤੁਹਾਨੂੰ ਫੇਸ ਕੁਆਲਿਟੀ ਚੈੱਕ ਕਰਾ ਦੇਣਾ। ਉੱਥੇ ਛਾਂ ਵੀ ਲੈ ਚਲੋ ਵੀਰੇ, ਧੁੱਪ ਥੋੜੀ ਘੱਟ ਜੰਮ ਆਉਂਦੀ ਆ, ਛਾਂ ਵਧੀਆ ਨਜ਼ਰ ਆਉਂਦੀ ਆ। ਹਾਈਟ ਹੂਟ ਬਹੁਤ ਆ ਕੱਟੀ ਦੀ, ਤਕਰੀਬਨ ਐਂ ਲੱਗਦਾ ਜੀ ਕੋਲੇ ਆ ਕੇ ਦੇਖੋ ਨਾ ਤੁਸੀਂ, ਜਿਵੇਂ ਕੱਟੀ ਦੀ ਸਵਾ ਸਾਲ ਦੀ ਉਮਰ ਹੁੰਦੀ ਆ, ਐਡੀ ਹਾਈਟ ਆ ਗਈ। ਬਾਕੀ 6 ਮਹੀਨੇ ਦੀ ਉਮਰ ਆ। ਇੱਥੋਂ ਤੁਸੀਂ ਫੇਸ ਕੁਆਲਿਟੀ ਸਿੰਗਾਂ ਦੀ ਬਣਤਰ ਚੈੱਕ ਕਰ ਲਓ ਵੀ 6 ਮਹੀਨੇ ਦੀ ਲਗਭਗ 6-7 ਮਹੀਨੇ ਦੀ ਹੋਊ, ਇਹਦੀ ਜ਼ਿਆਦਾ ਉਮਰ ਨਹੀਂ ਹੋਣੀ ਕੱਟੀ ਦੀ ਨਾ। ਤੇ ਇੱਥੋਂ ਤੁਹਾਨੂੰ ਪਿੱਠ ਪੁੱਠ ਦੀ ਬਣਤਰ ਪਾਸੇ ਤਾਂ ਇੱਥੋਂ ਦੇਖੋ ਜੀ, ਹਾਂ ਖੜ ਕੇ ਵਧੀਆ ਸੰਭੀ ਪਲੀ ਕੱਟੀ ਆ ਪੂਰੀ, ਚੰਗੇ ਰਿਕਾਰਡ ਦੀ।
ਸਾਈਡ ਤੇ ਹੋ ਜਾ, ਸਾਈਡ ਤੇ ਉੱਥੇ ਖੜ ਜਾ।
ਮਾਂ ਤੋਂ ਨਹੀਂ ਪਤਾ ਕਿੰਨਾ ਕਾਕਾ ਮਾਂ ਦਾ ਨਹੀਂ ਪਤਾ।
ਨਹੀਂ ਜੀ, ਰਿਕਾਰਡ ਰਿਕੂਡ ਨਹੀਂ ਆਪਾਂ ਪੁੱਛਿਆ।
ਠੀਕ ਆ, 3 ਨੰਬਰ ਕੱਟੀ ਆ ਗਈ ਜਿਵੇਂ, ਕਿੰਨੀ ਕੁ ਉਮਰ ਦੀ ਆ?
ਹਾਂਜੀ, ਇਹ ਕੱਟੀ ਨੇ ਇੱਕ ਦੰਦ ਸਿੱਟਿਆ ਹੋਇਆ ਜੀ।
ਨਾ ਤਾਂ ਹੁਣ ਇਹ ਖੀਰੀ ਆ, ਨਾ ਦੋ ਦੰਦ ਆ, ਇੱਕ ਛਿੱਟਿਆ ਕੱਲਾ ਹਜੇ ਚੱਕਿਆ ਹੈ ਨਹੀਂ।
ਹਾਂਜੀ ਹਾਂਜੀ ਹਾਂਜੀ, ਜਿਵੇਂ ਮਰਜ਼ੀ ਮੰਨ ਕੇ ਲੈ ਸਕਦਾ ਬੰਦਾ।
ਠੀਕ ਆ ਜੀ, ਲਓ ਦੇਖ ਸਕਦੇ ਜੀ, ਹਾਈਟ ਲੰਬਾਈ ਪੂਰੀ ਫੁੱਲ ਆ ਗਈ। ਤੇ ਟੀਕਾ ਟੂਕਾ ਤਾਂ ਨਹੀਂ ਭਰਿਆ ਵੇ ਇਹਦੇ?
ਟੀਕਾ ਬਈ ਇਹਦੇ 29 ਤਰੀਕ ਨੂੰ ਇਹ ਸਾਹਣ ਤੋਂ ਹੋਈ ਪਿਆ, ਬੂਰੇ ਤੋਂ।
29 ਤਰੀਕ ਨੂੰ ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ 8 ਫਰਵਰੀ ਦੂਜੇ ਮਹੀਨੇ ਬਣਾ ਰਹੇ ਹਾਂਗੇ, ਜਾਣੀ 10 9-10 ਦਿਨ ਹੋ ਗਏ।
ਹਾਂਜੀ ਹਾਂਜੀ ਹਾਂਜੀ, ਬੂਰੇ ਸਾਹਣ ਤੋਂ ਬਣੀ ਪਈ ਆ।
ਹਾਂਜੀ,
ਮੇਰੇ ਕੋਲ ਬਕਾਇਦਾ ਵੀਡੀਓ, ਮੈਂ ਵੀਡੀਓ ਦੇ ਵਿੱਚ ਆ, ਕੋਈ ਵੀ ਬੰਦਾ ਉਹ ਕਰੂ ਤਾਂ ਆਪਾਂ ਬੰਦੇ ਦਾ ਨੰਬਰ ਦੇ ਦਾਂਗੇ ਜਾਂ ਜਾ ਕੇ ਘਰੋਂ ਪੁੱਛ ਵੀ ਸਕਦਾ।
ਜਿਹੜੀ ਝੋਟੇ ਤੇ ਕ੍ਰਾਸਿੰਗ ਕਰਨ ਦੀ ਵੀਡੀਓ ਬਣੀ ਹੋਈ ਠੀਕ ਆ ਵੀਰੇ, ਲਓ ਜੀ ਤੋਰ ਕੇ ਦਿਖਾ ਦੀ ਫਿਰ ਬਈ ਆਪਾਂ।
ਹਾਂਜੀ, ਜਦੋਂ ਕ੍ਰਾਸ ਹੋਈ ਆ ਜੀ।
ਤਕਰੀਬਨ ਆਇਆ ਮੰਨ ਲਓ ਜੀ 2 2.25 ਸਾਲ ਦੀ ਝੋਟੀ ਦੀ ਉਮਰ ਹੈ, ਗੱਭਣ ਹੋਈ ਵੀ ਆ, ਬਾਕੀ ਹੋਈ ਵੀ ਝੋਟੇ ਤੋਂ ਕੋਈ ਟੀਕਾ ਨਹੀਂ ਭਰਾਇਆ ਹੈਗਾ। ਬਾਈ ਕੋਲ ਬਕਾਇਦਾ ਵੀਡੀਓ ਬਣੀ ਪ੍ਰੂਫ ਤੌਰ ਤੇ। ਤੇ ਹੁਣ ਤੁਹਾਡੇ ਕਰਮ ਹੈ, ਜੇ ਕੱਟੀ ਰਹੇਗੀ ਤਾਂ ਵਾਰੇ ਨਹੀਂ ਰਹੇਗੀ, ਹੋਈ ਵੀ ਬੁਰੇ ਸਾਹ ਤੋਂ ਗੱਭਣ ਨਾ।
ਉਧਰ ਹੋ ਜਾ ਪੁੱਤ ਤੋਂ ਬਾਅਦ। ਹਾਂ ਬਈ, ਬੂਰੇ ਤੋਂ ਹੋਈ ਆ।
ਲੈ ਇੱਥੋਂ ਦੇਖੋ ਜੀ, ਥੋੜਾ ਜਿਹਾ ਧੁੱਪ ਕਰਕੇ ਨਾ ਤੁਹਾਨੂੰ ਦੋ ਰੰਗ ਨਜ਼ਰ ਆਉਂਦੇ ਹੋਣਗੇ। ਤੇ ਇੱਥੋਂ ਤੁਹਾਨੂੰ ਫੇਸ ਕੁਆਲਿਟੀ ਚੈੱਕ ਕਰਾ ਦੇਣਾ, ਸਿੰਘ ਸੁੰਗ ਦੇਖੋ, ਹਾਂ ਆਪ ਹੀ ਦਿਖਾਈ ਦਿੰਦੇ ਲਗਭਗ ਜੀ।
ਦੰਦ ਵੀ ਦਿਖਾ ਦਿਓ ਉਹਨੂੰ।
ਇੱਕ ਦੰਦ ਡਿੱਗਿਆ ਵਾਗਾ। ਇੱਥੋਂ ਫੇਸ ਕੁਆਲਿਟੀ ਚ ਸਿੰਘ ਸੁੰਗ ਰਿੰਗ ਸਿੰਘ ਲੱਗੇ ਵਗੇ। ਠੀਕ ਆ ਵੀਰੇ, ਹਾਈਟ ਲੰਬਾਈ ਵੀ ਝੋਟੀ ਦੀ ਪੂਰੀ ਫੁੱਲ ਉੱਚੀ ਆ, ਵਜਨ ਬੁਜਨ ਸੰਭੀ ਪਲੀ ਰਾਜੀ ਵਧੀਆ ਕੱਟੀ ਆ। ਬਾਕੀ ਜਿਹੜਾ ਭਰਾ ਦੇਖੋ ਖਰੀਦੂਗਾ ਉਹ ਤਸੱਲੀ ਆਪ ਕਰ ਲੂਗਾ। ਇੱਥੋਂ ਤੁਹਾਨੂੰ ਪਿੱਛੋਂ ਕੇ ਕੱਟੀ ਦਿਖਾ ਦੇਣਾ ਮੈਂ, ਤੇ ਇੱਥੋਂ ਲਗਭਗ ਤੁਹਾਨੂੰ ਆਪਾਂ ਥਣਾਂ ਦੀ ਬਣਤਰ ਚੈੱਕ ਕਰਾ ਦਿੰਦੇ ਹੈਗੇ। ਤੇ ਇੱਥੋਂ ਥਣ ਚੈੱਕ ਕਰ ਲਓ ਜੀ, ਥਣ ਤੁਹਾਨੂੰ 4 ਮਿਲਣਗੇ, 5 ਮਸ਼ੀਨ ਫੋਰ ਛਾਂ ਬਿਲਕੁਲ ਨਹੀਂ ਗੀ, ਸੋਹਣੀ ਕੱਟੀ ਆ ਕੁੱਲ ਮਿਲਾ ਕੇ।
ਠੰਡੀ ਠੰਡੀ ਇਹ ਵੀ ਬਹੁਤ ਆ।
ਇੱਥੋਂ ਦੁਬਾਰਾ ਤੁਹਾਨੂੰ ਫੇਸ ਕੁਆਲਿਟੀ ਫੇਰ ਚੈੱਕ ਕਰਾ ਦੇਣਾ। ਕੜਿਆਂ ਵਾਲੇ ਰਿੰਗ ਸਿੰਗਾ ਕੱਟੀ ਦੇ, ਸੋਹਣੀ ਫੇਸ ਕੁਆਲਿਟੀ ਦੀ ਕੱਟੀ ਆ।
ਬਸ
ਤਿੰਨ ਕੱਟੀਆਂ ਬਾਈ ਕੋਲੇ। ਵੀਰੇ ਇਹਨਾਂ ਦਾ ਮੁੱਲ ਫਿਰ ਆਪਾਂ ਕਿਵੇਂ ਕਰਨਾ, ਵਿੱਚ ਕਰਨਾ ਮੁੱਲ ਫੋਨ ਤੇ ਨਾ
ਮੁੱਲ ਫੋਨ ਤੇ ਹੀ ਕਰ ਲਾਂਗੇ ਜੀ, ਮੁੱਲ ਫੋਨ ਤੇ ਹੋਊ ਆਪਣਾ, ਹੋਊ ਵੇਚਣ ਵਾਲੀ।
ਜਾਇਜ਼ ਮੁੱਲ ਹੋਊ, ਕੱਟਿਆਂ ਦੇ ਹਿਸਾਬ ਨਾਲ ਵੇਚਣ ਵਾਲਾ ਮੁੱਲ ਹੋਊਗਾ।
ਜਾਇਜ਼ ਮੁੱਲ ਹੀ ਹੋਊ ਜਾਂ। ਹਾਂਜੀ।
ਠੀਕ ਆ। ਆਹ ਕੱਟੀ ਤੁਹਾਨੂੰ ਇੱਕ ਫੇਰ ਨਿਗਾਹ ਮਰਾ ਦੇਣਾ। ਸ਼ਕੀਨ ਕੱਟੀ ਜੋ ਕੋਈ ਭਰਾ ਚੰਗੇ ਰਿਕਾਰਡ ਦੀ ਸਾਂਭਣ ਵਾਲਾ ਹੁੰਦਾ, ਪਿਓ ਵੱਲੋਂ ਚੰਗੇ ਰਿਕਾਰਡ ਦੀ ਹੈ, ਮਾਂ ਵੱਲੋਂ ਬਾਈ ਨੂੰ ਪਤਾ ਨਹੀਂਗਾ, ਪਰ ਕੱਟੀ ਦੀ ਜਿਹੜੀ ਬਣਤਰ ਹੈ ਉਹ ਦੱਸਦੀ ਹੈ ਵੀ ਚੰਗੇ ਰਿਕਾਰਡ ਦੀ ਹੋਊਗੀ। ਬਾਈ ਦਾ ਪਿੰਡ ਪੂਹਲਾ, ਜ਼ਿਲ੍ਹਾ ਬਠਿੰਡਾ ਪੈਂਦਾ। ਮੋਬਾਈਲ ਨੰਬਰ ਬਾਈ ਇੱਕ ਵਾਰੀ ਫੇਰ ਬੋਲ ਦਿਓ।
ਮੋਬਾਈਲ ਨੰਬਰ 76269-91006, ਨਾਮ ਗੁਰਮੀਤ ਰਾਮ, ਸਨ ਆਫ ਦੇਸਰਾਜ, ਪਿੰਡ ਪੂਹਲਾ, ਪੂਹਲੇ ਵਾਲੀ ਦਾਣਾ ਮੰਡੀ ਦੇ ਨਾਲ ਘਰ ਹੈ ਜੀ ਆਪਣਾ।
ਹਾਂਜੀ, ਠੀਕ ਆ। ਸੋ ਧੰਨਵਾਦ ਜੀ, ਵੱਧ ਤੋਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।